ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੰਦੀਪ ਪ੍ਰੀਤ ਵਲੌਗਸ ਤੇ ਕੱਲ੍ਹ ਇੱਕ ਪੋਸਟ ਪਈ ਸੀ, ਸੰਦੀਪ ਨੇ ਇੱਕ ਪੋਸਟ ਪਾਈ ਸੀਗੀ ਤੇ ਹਾਏ ਜੇ ਮੇਰੀ ਮੰਮੀ ਵੀਡੀਓ ਵਿੱਚ ਆ ਗਈ ਤੇ ਮੈਂ ਜੇ ਜ਼ਹਿਰ ਖਾ ਲੈਣਾ, ਬੋਲ ਉਹੀ ਕੈਨੇਡਾ ਵਾਲੇ। ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਉਹਨਾਂ ਨੇ ਵੀਡੀਓ ਪਾਈ ਹੈ, ਪੋਸਟ ਪਾਈ ਹੈ, ਇਹ ਪਵਿੱਤਰ ਲਈ ਹੀ ਪਾਈ ਹੈ, ਜੋ ਮਾਨਪੁਰ ਟੀਵੀ ਵਾਲੇ ਦੇ ਚਾਚਾ ਜੀ ਹੈ ਮਨਵੀਰ ਸਿੰਘ, ਉਹਨਾਂ ਦਾ ਬੇਟਾ ਪਵਿੱਤਰ। ਉਸਨੇ ਜਦੋਂ ਇਹਨਾਂ ਨੇ YouTube channel start ਕੀਤਾ ਸੀ ਤੇ ਉਦੋਂ ਆਖਿਆ ਸੀ ਇਹ ਗੱਲ। ਪਰ ਮਾਨਪੁਰ ਟੀਵੀ ਵਾਲਿਆਂ ਨੇ ਕਿਸੇ ਨਾ ਕਿਸੇ ਗੱਲ ਵਿੱਚ ਕੋਈ ਇੱਦਾਂ ਦੀਆਂ ਗੱਲਾਂ ਕਰ ਜਾਂਦੇ ਆ ਜੋ ਨਾ ਸਾਡਾ ਪੰਜਾਬ ਟੀਵੀ ਵਾਲਿਆਂ ਦਾ ਮਨ ਦੁਖਾ ਦਿੰਦੇ ਆ। ਤੇ ਇਸ ਦਾ ਕਰਕੇ ਹੀ ਸੰਦੀਪ ਨੇ ਇੱਕ ਪੋਸਟ ਪਾਈ ਆ, ਜਿਸ ਵਿੱਚ ਉਸਨੇ ਇਹ ਲਿਖਿਆ ਕਿ ਹਾਏ ਜੇ ਮੇਰੀ ਮੰਮੀ ਵੀਡੀਓ ਵਿੱਚ ਆ ਗਈ ਤਾਂ ਮੈਂ ਜ਼ਹਿਰ ਖਾ ਲੈਣਾ ਵਾ, ਬੋਲ ਉਹੀ ਕੈਨੇਡਾ ਵਾਲੇ, ਕਿਉਂਕਿ ਪਿੰਦਰ ਹੀ ਕੈਨੇਡਾ ਗਿਆ ਵਾ। ਤੇ ਉਸ ਵਿੱਚ ਬਹੁਤ ਲੋਕਾਂ ਨੇ ਮਤਲਬ ਕਿ ਆਪਦੀ ਨੈਗੇਟਿਵਿਟੀ ਨਾਲ ਵੀ ਮੈਸੇਜ ਕੀਤੇ ਆ ਤੇ ਪੋਜ਼ੀਟਿਵਿਟੀ ਨਾਲ ਵੀ ਕਮੈਂਟ ਕੀਤੇ ਹੈਗੇ। ਤੇ ਆਹ ਵੇਖ, ਤੁਸੀਂ ਕਮੈਂਟਾਂ ਵੱਲ ਧਿਆਨ ਦਿਓ। ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਤੁਸੀਂ ਨਾ ਲੜਿਆ ਕਰੋ, ਸਾਰੇ ਜਾਣੇ ਰਲ ਮਿਲ ਕੇ ਰਹੋ। ਤੁਸੀਂ ਦੋਨੋਂ ਪਰਿਵਾਰ ਲੋਕਾਂ ਨੂੰ ਬਹੁਤ ਸਿੱਖਿਆ ਦਿੰਦੇ ਹੋ, ਪਰ ਤੁਹਾਡੇ ਘਰ ਵਿੱਚ ਕੋਈ ਤਾਲਮੇਲ ਨਹੀਂ ਬਣਦਾ। ਹਾਏ ਕਿੰਨਾ ਹੰਕਾਰ ਆ ਗਿਆ। ਕੰਵਲ ਵੀਰ, ਮੈਂ ਤੁਹਾਡੀਆਂ ਵੀਡੀਓ ਵੀ ਦੇਖਦੀ ਹਾਂ, ਪਰ ਆਹ ਉਮੀਦ ਨਹੀਂ ਸੀ। ਉਹ ਵਿਚਾਰਾ ਮੁੰਡਾ ਪਰਦੇਸਾਂ 'ਚ ਬੈਠਾ, ਤੁਸੀਂ ਕੀ ਲਿਖ ਰਹੇ ਆ? ਜ਼ਹਿਰ ਖਾ ਲਿਆ, ਵਾਹਿਗੁਰੂ ਵਾਹਿਗੁਰੂ, ਰੱਬ ਹੀ ਬਚਾਏ। ਸੰਦੀਪ, ਇਹ ਗੱਲਾਂ ਕਰਨ ਦਾ ਹੁਣ ਕੋਈ ਫਾਇਦਾ ਨਹੀਂ। ਉਹ ਜ਼ਰੂਰ ਉਹਨਾਂ ਪੁਰਾਣੇ ਦੇਖਦੇ ਆ, ਉਹਨਾਂ ਦੀ ਸਾਰਿਆਂ ਦੀਆਂ ਵੀਡੀਓਜ਼ ਆ। ਤੇ ਆਹ ਵੇਖੋ ਜੀ, ਇੱਕ ਨੇ ਕੀਤਾ, ਜੋ ਮਰਜ਼ੀ ਕਹੋ ਭੈਣ, ਹੁਣ ਇਹਨਾਂ 'ਚ ਹੰਕਾਰ ਬੋਲਦਾ ਜ਼ਿਆਦਾ। ਲੋਕਾਂ ਨੂੰ ਪਾਗਲ ਬਣਾ ਦਿੰਦੇ ਆ, ਕਦੇ ਵੀਡੀਓ ਪਾਉਂਦੇ ਆ, ਕਦੇ ਨਹੀਂ। ਇਹ ਕਹਿੰਦੇ ਅਸੀਂ ਸਭ ਨੂੰ ਰੋਟੀ ਤੇ ਲਗਾਇਆ, ਫਿਰ ਵਿੱਕੀ ਦੇ ਭਰਾ ਨੂੰ ਅਰਬ ਕੰਟਰੀ ਕਿਉਂ ਭੇਜਿਆ? ਉਹਨੂੰ ਵੀ ਕੰਮ ਸਿਖਾ ਦਿੰਦੇ। ਅਸੀਂ ਫਰੈਂਡਸ ਪਹਿਲਾਂ ਵੀ ਗੱਲਾਂ ਕਰਦੇ ਹੁੰਨੇ ਆ ਕਿ ਐਟੀਟਿਊਡ ਇਹਨਾਂ 'ਚ ਬਹੁਤ ਆ ਗਿਆ। ਬਾਕੀ ਸੱਚ ਕੀ ਝੂਠ ਕੀ ਰੱਬ ਜਾਣਦਾ ਵਾ। ਤੇ ਇਹ ਗੱਲਾਂ ਸੁਣ ਕੇ ਕੋਈ ਚੁੱਪ ਨਹੀਂ ਰਹਿੰਦਾ ਹੁੰਦਾ ਤੇ ਉਹਨਾਂ ਨੇ ਵੀ ਜਵਾਬ ਦਿੱਤੇ ਆ, ਸਾਡਾ ਪੰਜਾਬ ਟੀਵੀ ਵਾਲਿਆਂ ਨੇ, ਕੰਵਲ ਸੰਦੀਪ ਹੋਣਾਂ ਨੇ ਵੀ ਦਿੱਤੇ ਆ ਕਿ ਅਸੀਂ ਚੰਗਿਆਂ ਨਾਲ ਚੰਗੇ ਆ ਤੇ ਮਾੜਿਆਂ ਨਾਲ ਹੱਦੋਂ ਵੱਧ ਮਾੜੇ ਆ। ਉਹ ਕਹਿੰਦੇ ਇੱਦਾਂ ਲੈ ਕੇ ਪੋਸਟ ਪਾਉਣ ਦਾ ਕੀ ਫਾਇਦਾ, ਜਾਂ ਤਾਂ ਫਿਰ ਜਿੱਦਾਂ ਜਵਾਬ ਅਗਲਿਆਂ ਤੁਹਾਡੇ ਮੂੰਹ ਤੇ ਕਿਹਾ, ਤੁਸੀਂ ਵੀ ਮੂੰਹ ਤੇ ਜਵਾਬ ਦਿਓ। ਤਾਂ ਕੰਵਲ ਵੀਰ ਹੋਣਾਂ ਨੇ ਲਿਖਿਆ, ਜਿਸ ਦਿਨ ਅਸੀਂ ਜਵਾਬ ਦਿੱਤਾ ਨਾ, ਕੰਮ ਜ਼ਿਆਦਾ ਵਿਗੜ ਜਾਣਾ, ਅਸੀਂ ਅਜੇ ਚੁੱਪ ਆ। ਤੇ ਕਿਸੇ ਨੇ ਮੈਸੇਜ ਇੱਕ ਹੋਰ ਕੀਤਾ, ਤੁਸੀਂ ਕਿਉਂ ਡਰਦੇ ਹੋ? ਜੇ ਸੱਚੇ ਹੋ ਵੀਰ ਜੀ, ਅਗਲਿਆਂ ਨੇ ਤਾਂ ਸਿੱਧਾ ਕਹਿ ਤਾ, ਤੁਸੀਂ ਵੀ ਕਹਿ ਦਿਓ। ਡਰਦੇ ਨਹੀਂ ਆ, ਨੈੱਟ ਦੀ ਲੜਾਈ ਬਹੁਤ ਗੰਦੀ ਹੁੰਦੀ ਆ, ਬਸ ਝੁਕਦੇ ਆ। ਵੀ ਝਾਕਾ ਲੱਗਦਾ ਹੀ ਆ ਹਨਾ, ਅਗਲਾ ਨੈੱਟ ਦੀ ਲੜਾਈ ਨਹੀਂ, ਅਗਲਾ ਨੈੱਟ ਤੇ ਫਰੋਲਣਾ ਚਾਹੁੰਦੇ ਘਰ ਦੀ ਲੜਾਈ। ਜਦੋਂ ਕੰਮ ਨੈੱਟ ਤੇ ਕਰਨਾ ਫਿਰ ਝਾਕਾ ਕਿਉਂ? ਕਿਉਂਕਿ ਨੈੱਟ ਤੇ ਕੰਮ ਕਰਦੇ ਆ, ਪੋਤੜੇ ਨਹੀਂ ਫਰੋਲਦੇ। ਲੋਕ ਜ਼ਿਆਦਾ ਹੀ ਅਗਲੇ ਦੇ ਪਰਸਨਲੀ ਪਹੁੰਚ ਜਾਂਦੇ ਆ ਤਾਂ ਫਿਰ ਅਗਲੇ ਨੂੰ ਵੀ ਗੁੱਸਾ ਆ ਹੀ ਜਾਂਦਾ ਵਾ। ਤੇ ਇਹੀ ਕਮੈਂਟ ਆਏ ਸੀ ਉਹਨਾਂ ਨੂੰ ਲੈ ਕੇ। ਤੇ ਉਹਨਾਂ ਦੀ ਆਪਾਂ ਨੂੰ ਪਤਾ ਹੀ ਹੈ ਕਿ ਮਾਨਪੁਰ ਟੀਵੀ ਵਾਲਿਆਂ ਦੀ ਤੇ ਸਾਡਾ ਪੰਜਾਬ ਦਾ ਪੰਜਾਬ ਵਿੱਕੀ ਕੰਵਲ ਹੋਣਾਂ ਦੀ ਤੇ ਉਹਨਾਂ ਚਾਚਾ ਜੀ ਮਨਵੀਰ ਸਿੰਘ ਦੀ ਕਿਸੇ ਗੱਲੋਂ ਨਹੀਂ ਬਣਦੀ ਹਨਾ। ਤੇ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਮਾਨਪੁਰ ਟੀਵੀ ਵਾਲਿਆਂ ਨੇ, ਜਿਸ ਵਿੱਚ ਉਹਨਾਂ ਨੇ ਇਹਨਾਂ ਦਾ ਨਾਮ ਲਿਆ ਸੀਗਾ, ਤਾਂ ਇਸ ਕਰਕੇ ਹੀ ਇਹਨਾਂ ਨੇ ਇੱਕ ਪੋਸਟ ਪਾਈ ਹੈ, ਕਿਉਂਕਿ ਇਹ ਆਪਣੀ ਲੜਾਈ ਨੈੱਟ ਤੇ ਨਹੀਂ ਲੈ ਕੇ ਆਉਣਾ ਚਾਹੁੰਦੇ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਾਂ ਦੇ ਵਿੱਚ ਇਹਨਾਂ ਦੀ ਲੜਾਈ ਨੈੱਟ ਤੇ ਆ ਹੀ ਜਾਂਦੀ ਹੈ, ਜੋ ਕਿ ਇੱਕ ਸੋਸ਼ਲ ਮੀਡੀਆ ਤੇ ਆਉਂਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।